ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਬਾਲ ਕਹਾਣੀ ਪਛਤਾਵਾ ਸੁਣਾਵਾਂਗੀ ਤੇ ਇਹ ਕਹਾਣੀ ਹੈ ਜਿਹੜੀ, ਇਹ ਬਾਲ ਕਹਾਣੀ ਐਸ ਅਸ਼ੋਕ ਭੌਰਾ ਨੇ ਲਿਖੀ ਹੋਈ ਹੈ। ਤੇ ਸੁਣੋ ਬਾਲ ਕਹਾਣੀ ਪਛਤਾਵਾ। ਰਾਜੂ ਬਹੁਤ ਸ਼ਰਾਰਤੀ ਮੁੰਡਾ ਸੀ। ਉਹ ਆਪਣੇ ਮਾਂ-ਬਾਪ ਲਈ ਨਿੱਤ ਕੋਈ ਨਾ ਕੋਈ ਉਲਾਂਭਾ ਖੜ੍ਹਾ ਕਰੀ ਰੱਖਦਾ ਸੀ। ਉਹ ਸਦਾ ਹੀ ਇਕੱਲਾ ਰਹਿੰਦਾ ਸੀ। ਜਮਾਤ ਦਾ ਕੋਈ ਵੀ ਮੁੰਡਾ ਉਸ ਨਾਲ ਨਾ ਬੋਲਦਾ। ਮਾਂ-ਬਾਪ ਤੇ ਅਧਿਆਪਕਾਂ ਤੋਂ ਨਿੱਤ ਮਾਰ ਖਾਂਦਾ, ਪਰ ਫਿਰ ਵੀ ਰਾਜੂ 'ਤੇ ਕੋਈ ਅਸਰ ਨਹੀਂ ਸੀ। ਉਹ ਜਦੋਂ ਵੀ ਮੁੰਡਿਆਂ ਨਾਲ ਖੇਡਣ ਲੱਗਦਾ ਤਾਂ ਸ਼ਰਾਰਤ ਦੇ ਮੂਡ ਵਿੱਚ ਰਹਿੰਦਾ। ਪੜ੍ਹਨਾ ਤਾਂ ਉਸਨੇ ਉੱਕਾ ਹੀ ਨਹੀਂ ਸੀ ਸਿੱਖਿਆ। ਅਧਿਆਪਕ ਉਸਨੂੰ ਬਿਲਕੁਲ ਪਸੰਦ ਨਹੀਂ ਕਰਦੇ ਸਨ। ਪਿਆਰ ਦੀ ਥਾਂ ਉਹ ਹਰ ਇੱਕ ਤੋਂ ਝਿੜਕਾਂ ਖਾਂਦਾ। ਰਾਜੂ ਇੰਨਾ ਬੇਪਰਵਾਹ ਹੋ ਗਿਆ ਸੀ ਕਿ ਉਹ ਕਿਸੇ ਕੋਲੋਂ ਵੀ ਨਹੀਂ ਸੀ ਡਰਦਾ। ਰਿਸ਼ਤੇਦਾਰ ਉਸਨੂੰ ਚੰਗਾ ਨਹੀਂ ਸਮਝਦੇ ਸਨ ਤੇ ਨਾ ਹੀ ਉਸਨੂੰ ਕੋਈ ਬੁਲਾਉਂਦਾ ਸੀ। ਇੱਕ ਦਿਨ ਰਾਜੂ ਨੇ ਆਪਣੇ ਨਾਲ ਦੇ ਸਾਥੀ ਗੋਗੀ ਦੇ ਝੋਲੇ ਵਿੱਚੋਂ ਕਿੱਧਰੋਂ ਮਰਿਆ ਹੋਇਆ ਚੂਹਾ ਲਿਆ ਕੇ ਪਾ ਦਿੱਤਾ। ਉਸ ਨੇ ਅਚਾਨਕ ਜਦੋਂ ਆਪਣੇ ਝੋਲੇ ਵਿੱਚ ਹੱਥ ਮਾਰਿਆ ਤਾਂ ਉਹ ਇੱਕਦਮ ਤਰਬਕ ਗਿਆ। ਗੋਗੀ ਨੇ ਰੋਂਦੇ ਰੋਂਦੇ ਨੇ ਆਪਣੇ ਅਧਿਆਪਕ ਕੋਲ ਸ਼ਿਕਾਇਤ ਕਰ ਦਿੱਤੀ। ਬਸ ਫਿਰ ਕੀ ਸੀ, ਰਾਜੂ ਨੂੰ ਖੂਬ ਮਾਰ ਪਈ। ਘਰ ਰੋਂਦਾ ਰੋਂਦਾ ਆਇਆ। ਸਾਰੀ ਗੱਲ ਪਤਾ ਲੱਗਣ 'ਤੇ ਮੰਮੀ ਨੇ ਰਾਜੂ ਨੂੰ ਹੋਰ ਜ਼ਿਆਦਾ ਮਾਰਿਆ। ਇੰਨੀ ਮਾਰ ਪੈਣ ਦੇ ਬਾਵਜੂਦ ਵੀ ਰਾਜੂ ਦੀਆਂ ਆਦਤਾਂ 'ਤੇ ਕੋਈ ਅਸਰ ਨਹੀਂ ਪੈ ਰਿਹਾ ਸੀ। ਇੱਕ ਦਿਨ ਉਹ ਇੱਕ ਗੰਦੇ ਨਾਲੇ ਕੋਲ ਖੜ੍ਹਾ ਸੀ ਕਿ ਉਸ ਨੂੰ ਇੱਕ ਬਜ਼ੁਰਗ ਆਉਂਦਾ ਨਜ਼ਰੀਂ ਪੈ ਗਿਆ। ਰਾਜੂ ਨੂੰ ਇੱਕਦਮ ਸ਼ਰਾਰਤ ਸੁੱਝੀ, ਕਿਉਂ ਨਾ ਮੈਂ ਇਸ ਆਦਮੀ ਨੂੰ ਬੇਵਕੂਫ ਬਣਾਵਾਂ। ਜਦੋਂ ਉਹ ਬਜ਼ੁਰਗ ਰਾਜੂ ਕੋਲ ਪਹੁੰਚਿਆ ਤਾਂ ਰਾਜੂ ਐਵੇਂ ਝੂਠੀਆਂ ਹੀ ਅੱਖਾਂ ਮਲਦਾ ਰੋਣ ਲੱਗ ਪਿਆ। ਉਸ ਬਜ਼ੁਰਗ ਨੇ ਪੁੱਛਿਆ, "ਕਾਕਾ, ਤੂੰ ਕਿਉਂ ਰੋਂਦਾ ਏਂ?" ਰਾਜੂ ਨੇ ਜਵਾਬ ਦਿੱਤਾ, "ਮੇਰੀ ਗੇਂਦ ਇਸ ਨਾਲੇ ਵਿੱਚ ਡਿੱਗ ਪਈ ਹੈ।" ਬਜ਼ੁਰਗ ਨੂੰ ਰਾਜੂ 'ਤੇ ਤਰਸ ਆ ਗਿਆ। ਉਹ ਰਾਜੂ ਦੇ ਕਹਿਣ ਅਨੁਸਾਰ ਆਪਣੀ ਸੋਟੀ ਨਾਲ ਨਾਲੇ ਵਿੱਚੋਂ ਗੇਂਦ ਵੇਖਣ ਲੱਗ ਪਿਆ। ਰਾਜੂ ਨੇ ਪਾਸਾ ਵੱਟਿਆ ਤੇ ਇੱਕ ਪੱਥਰ ਚੁੱਕ ਕੇ ਜ਼ੋਰ ਦੀ ਨਾਲੇ ਵਿੱਚ ਵਗਾਹ ਮਾਰਿਆ। ਵਿਚਾਰੇ ਬਜ਼ੁਰਗ ਦੇ ਸਾਰੇ ਕੱਪੜੇ ਚਿੱਕੜ ਨਾਲ ਖਰਾਬ ਹੋ ਗਏ। ਰਾਜੂ ਹੱਸਦਾ ਹੱਸਦਾ ਭੱਜ ਗਿਆ। ਥੋੜ੍ਹੀ ਦੇਰ ਬਾਅਦ ਜਦੋਂ ਰਾਜੂ ਘਰ ਪਹੁੰਚਿਆ ਤਾਂ ਉਸ ਨੇ ਉਸ ਬਜ਼ੁਰਗ ਨੂੰ ਆਪਣੇ ਘਰ ਬੈਠਾ ਦੇਖਿਆ, ਜਿਸ ਦੇ ਕੱਪੜੇ ਖਰਾਬ ਕਰਕੇ ਆਇਆ ਸੀ। ਰਾਜੂ ਇੱਕਦਮ ਘਬਰਾ ਗਿਆ। ਆ ਕੇ ਆਪਣੀ ਮੰਮੀ ਨੂੰ ਪੁੱਛਣ ਲੱਗਾ, "ਇਹ ਬਜ਼ੁਰਗ ਕੌਣ ਹਨ?" ਮੰਮੀ ਨੇ ਕਿਹਾ, "ਰਾਜੂ, ਤੂੰ ਨਹੀਂ ਪਛਾਣਿਆ? ਇਹ ਤੇਰੇ ਨਾਨਾ ਜੀ ਹਨ। ਕਿਸੇ ਸ਼ਰਾਰਤੀ ਨੇ ਇਹਨਾਂ ਦੇ ਕੱਪੜੇ ਰਾਹ ਵਿੱਚ ਹੀ ਖਰਾਬ ਕਰ ਦਿੱਤੇ।"
ਹੁਣ ਰਾਜੂ ਆਪਣੀ ਸ਼ਰਾਰਤ 'ਤੇ ਬਹੁਤ ਪਛਤਾ ਰਿਹਾ ਸੀ। ਜਦੋਂ ਨਾਨਾ ਜੀ ਨੇ ਰਾਜੂ ਨੂੰ ਘਬਰਾਏ ਹੋਏ ਦੇਖਿਆ ਤਾਂ ਉਹ ਸਾਰੀ ਕਹਾਣੀ ਸਮਝ ਗਿਆ। ਉਸ ਨੇ ਰਾਜੂ ਵੱਲ ਬੜੀਆਂ ਪਿਆਰ ਭਰੀਆਂ ਅੱਖਾਂ ਨਾਲ ਵੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਕੋਈ ਉਲਾਂਭਾ ਨਹੀਂ ਸੀ। ਉਸ ਦਿਨ ਤੋਂ ਮਗਰੋਂ ਰਾਜੂ ਨੇ ਕਿਸੇ ਨਾਲ ਭੈੜੀ ਸ਼ਰਾਰਤ ਨਹੀਂ ਕੀਤੀ। ਉਹ ਬੜਾ ਬੀਬਾ ਬਾਲਕ ਬਣ ਗਿਆ ਸੀ। ਧੰਨਵਾਦ ਬੱਚਿਓ, ਦੁਬਾਰਾ ਫਿਰ ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ।